ਹਾਂਜੀ, ਹੁਣ ਜੋ ਬਹੁਤ ਵੱਡੀ ਖੁਸ਼ਖਬਰੀ ਆ ਗਈ ਹੈ ਸਾਹਮਣੇ, ਜਿਹੜੀ ਕਿ ਬਾਈ ਅੰਮ੍ਰਿਤਪਾਲ ਨੂੰ ਲੈ ਕੇ ਸਾਡੇ ਪੰਜਾਬ ਦੇ ਲੋਕ, ਸਾਡੇ ਸਿੱਖ ਜਥੇਬੰਦੀਆਂ ਸੜਕਾਂ ਤੇ ਉਤਰੇ ਆਏ, ਜਿਹਦੇ ਵਿੱਚ ਹੁਣ ਪਹਿਲੇ ਹੀ ਗੱਲ ਕਰੀਏ ਆਪਾਂ, ਸਰਕਾਰ ਨੂੰ ਇੱਕ ਸਵਾਲ ਕਰ ਰਹੇ ਆ, ਜਿਹੜੀ ਕਿ ਤੀਜੀ ਵਾਰ NSA ਲੱਗੀ ਆ, ਵੀ ਕਿਸ ਆਧਾਰਨ ਲੱਗੀ ਹੈ ਤੀਜੀ NSA। ਤਾਂ ਜਿਹਦੇ ਵਿੱਚ ਸਾਡੇ ਪੰਜਾਬ ਦੇ ਸਿੱਖ ਜਥੇਬੰਦੀਆਂ, ਤਾਂ ਪਹਿਲਾਂ ਆਪਾਂ ਤੁਹਾਨੂੰ ਬਣੇ ਰਹੋ, ਤੁਹਾਨੂੰ ਵੀਡੀਓ ਸੁਣਾਵਾਂਗੇ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਹਾਂ ਵਿਚਾਰ ਸਾਂਝੇ। ਸੁਣੋ ਵੀਡੀਓ।
ਸਾਡੇ ਜਿੰਨੇ ਬੰਦੀ ਸਿੰਘ ਆ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭੌਰਾ, ਪ੍ਰੋਫੈਸਰ ਦਵਿੰਦਰਪਾਲ ਭੁੱਲਰ, ਜਿਨ੍ਹਾਂ ਨੇ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ ਤੇ ਅੱਜ ਉਹਨਾਂ ਨੂੰ ਵੀ ਰਿਹਾਅ ਨਹੀਂ ਕੀਤਾ ਜਾ ਰਿਹਾ। ਲੰਮੇ ਸਮੇਂ ਤੋਂ ਮੋਰਚੇ ਚੱਲ ਰਹੇ ਆ। ਜਿਨ੍ਹਾਂ ਨੇ ਨਵੰਬਰ 1984 ਸਿੱਖਾਂ ਦਾ ਕਤਲੇਆਮ ਕੀਤਾ, ਉਹਨਾਂ ਨੂੰ ਟਿਕਟਾਂ ਨਵਾਜਿਆ ਗਿਆ, MP ਬਣ ਗਏ, MLA ਬਣ ਗਏ। ਅੱਜ ਵੀ ਕਿਸ਼ੋਰੀ ਲਾਲ ਵਰਗੇ, ਜਿਨ੍ਹਾਂ ਨੇ ਇੱਕ ਜਿਹੜਾ ਦਾਤਰ ਨਾਲ ਸ਼ਰੇਆਮ ਸਿੱਖਾਂ ਨੂੰ ਵੱਢਿਆ ਗਿਆ, ਉਹ ਰਿਹਾਅ ਕੀਤੇ ਗਏ, ਉਹਨਾਂ ਨੂੰ ਪਰੋਲਾਂ ਵੀ ਦਿੱਤੀਆਂ ਗਈਆਂ।
ਇਹ ਇੱਕ ਮੰਗ ਪੱਤਰ ਰਿਜੈਕਟ ਕਰ ਦੇਣਗੇ, ਦੋ ਵਾਰੀ ਕਰ ਦੇਣਗੇ, ਉਦੋਂ ਬਾਅਦ ਚ ਫੇਰ ਵੋਟਾਂ ਆ ਜਾਣੀਆਂ। ਉੱਥੋਂ ਫਿਰ ਪੰਜਾਬ ਸਰਕਾਰ ਕੀ ਕਰ ਲੂਗੀ?
ਭਾਈ Amritpal Singh ਨੂੰ ਰਿਹਾਅ ਕੀਤਾ ਜਾਵੇ। ਇੱਕ ਸਾਲ ਦੇ ਵਿੱਚ ਟੋਟਲ ਸਾਰੇ ਦਾ ਸਾਰਾ ਪੰਜਾਬ ਨਸ਼ਾ ਮੁਕਤ ਹੋ ਜਾਊਗਾ। ਜਿੰਨੀਆਂ ਵੀ ਲੜਾਈਆਂ ਝਗੜੇ ਫਸਾਦ ਹੋ ਰਹੇ ਨੇ, ਇੱਕ ਵੀ ਨਹੀਂ ਹੋਊਗਾ, ਸ਼ਾਂਤੀਪੂਰਵਕ ਹੋਊਗਾ ਪੰਜਾਬ।
D5 channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਅੱਜ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਫਰੀਦਕੋਟ ਦੇ ਵਿੱਚ ਇਕੱਠੇ ਹੋਏ ਆ। ਇਹਨਾਂ ਵੱਲੋਂ ਭਾਈ ਅੰਮ੍ਰਿਤਪਾਲ ਨੂੰ ਰਿਹਾਅ ਕਰਵਾਉਣ ਲਈ ਜਿਹੜੀ ਗੱਲ ਕਹੀ ਜਾ ਰਹੀ ਹੈ, ਦੇਖ ਸਕਦੇ ਹੋ ਤੁਸੀਂ, ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਕਾਫੀ ਵੱਡੀ ਗਿਣਤੀ ਦੇ ਵਿੱਚ ਪੂਰੀ ਟੀਮ ਹੈ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਇੱਥੇ ਪਹੁੰਚੀ ਹੈ। ਤਾਂ ਉਹਨਾਂ ਵੱਲੋਂ ਕਿਤੇ ਨਾ ਕਿਤੇ ਮੈਂਬਰ ਪਾਰਲੀਮੈਂਟ ਭਾਈ Amritpal Singh ਨੂੰ ਰਿਹਾਅ ਕਰਵਾਉਣ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਅੱਜ DC ਨੂੰ ਵੀ ਮੰਗ ਪੱਤਰ ਦੇਣਾ ਹੈ, ਇਹ ਵੀ ਗੱਲ ਸਾਹਮਣੇ ਆਈ। ਗੱਲਬਾਤ ਕਰਦੇ ਹਾਂ ਦਲੇਰ ਸਿੰਘ ਡੋੜ ਤੇ ਤਮਾਮ ਜਿਹੜੀ ਟੀਮ ਇੱਥੇ ਸਾਡੇ ਨਾਲ ਮੌਜੂਦ ਹੈ। ਡੋੜ ਸਾਹਿਬ, ਅੱਜ ਇਕੱਠੇ ਹੋਣ ਦੀ ਕਿਉਂ ਲੋੜ ਪੈ ਗਈ? ਕਿਉਂਕਿ ਬਹੁਤ ਲੰਬੇ ਸਮੇਂ ਤੋਂ ਜਿਹੜੇ ਭਾਈ ਅੰਮ੍ਰਿਤਪਾਲ ਜੇਲ੍ਹ 'ਚ ਬੈਠੇ ਆ।
ਬਿਲਕੁਲ ਜੀ, NSA ਪਹਿਲਾਂ ਉਹਨਾਂ ਤੇ ਲਾਈ ਗਈ, ਉਹ ਪਾਰਲੀਮੈਂਟ ਮੈਂਬਰ ਨਹੀਂ ਸੀ। ਚਲੋ ਕਹਿੰਦੇ ਸੀ ਸਾਲ ਵਾਸਤੇ ਆ, ਚਲੋ ਸਾਲ ਨੂੰ ਰਿਹਾਅ ਕਰ ਦੇਣਗੇ। ਫਿਰ ਲਾ ਦਿੱਤੀ ਗਈ ਦੁਬਾਰਾ। ਲੋਕਾਂ ਨੇ ਉਹਨਾਂ ਨੂੰ ਭਾਰੀ ਬਹੁਮਤ ਨਾਲ ਆਜ਼ਾਦ ਤੌਰ ਤੇ ਉਹ ਮੈਂਬਰ ਪਾਰਲੀਮੈਂਟ ਬਣੇ। ਲਗਭਗ ਉਹ ਪੰਜਾਬ ਦੇ ਵਿੱਚ ਸਾਰਿਆਂ ਤੋਂ ਵੱਧ ਗਿਣਤੀ, ਵੱਧ ਵੋਟਾਂ ਨਾਲ ਜਿੱਤੇ। ਤੇ ਲੋਕਾਂ ਨੂੰ ਇਹ ਸੀ ਚਲੋ ਛੱਡ ਦੂਗੀ ਕਿ ਸਰਕਾਰ ਜਾਗੂਗੀ, ਕਿਉਂਕਿ ਇੰਨੇ ਲੋਕਾਂ ਨੇ ਉਹਨਾਂ ਨੂੰ ਬਹੁਮਤ ਦੇਤਾ, ਇੰਨੇ ਲੋਕ ਉਹਨਾਂ ਦੇ ਹੱਕ 'ਚ ਆ ਗਏ, VOTING ਰਾਹੀਂ ਆ ਗਏ, ਜਿਹੜਾ ਇੱਕ ਭਾਰਤ ਦਾ ਸਿਸਟਮ ਉਹਦੇ ਰਾਹੀਂ ਲੋਕ ਉਹਦੇ ਹੱਕ 'ਚ ਆ ਗਏ। ਤੇ ਸਾਰੀ ਸੋਚਦੇ ਸੀਗੇ ਵੀ ਚਲੋ ਰਿਹਾਅ ਕਰ ਦੇਣਗੇ, ਪਰ ਜਿਵੇਂ ਜਿਵੇਂ ਉਹਨਾਂ ਦਾ ਲੋਕਾਂ ਵਿੱਚ ਪਿਆਰ ਵੱਧ ਰਿਹਾ, ਉਹ ਤੋਂ ਦੇਖ ਕੇ ਤੇ ਹੋਏ ਵੀ ਆਉਣ ਵਾਲੇ ਸਮੇਂ 'ਚ ਜੇ ਕੋਈ ਚੈਲੰਜ ਕਰੂਗਾ ਇਹਨਾਂ ਪਾਰਟੀਆਂ ਨੂੰ ਤੇ ਭਾਈ Amritpal Singh ਆ। ਇਸ ਕਰਕੇ ਵਾਰ-ਵਾਰ ਉਹਨਾਂ ਨੂੰ ਦਬਾਉਣ ਵਾਸਤੇ ਇਹ NSA ਦਾ ਜਿਹੜਾ ਉਹਨਾਂ ਟਾਈਮ ਪੀਰੀਅਡ ਵਧਾਇਆ ਜਾ ਰਿਹਾ। ਤਾਂ ਹੀ ਅੱਜ ਪਾਰਟੀ ਨੇ ਫੈਸਲਾ ਕੀਤਾ, ਪਿਛਲੇ ਦਿਨੀਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮੰਗ ਪੱਤਰ ਦਿੱਤਾ ਸੀ, ਕਿਉਂਕਿ ਉਹਨਾਂ ਉੱਥੋਂ ਦੇ DC ਸਾਹਿਬ ਨੇ ਲਾਈ ਆ। ਅੱਜ ਸਮੁੱਚੇ ਪੰਜਾਬ ਦੇ ਵਿੱਚ ਹੀ ਇਹ DC ਰਾਹੀਂ ਗਵਰਨਰ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ।
ਇਹ NSA ਭਾਈ Amritpal Singh ਦੇ ਨਹੀਂ, ਇਹ ਖਡੂਰ ਸਾਹਿਬ ਦੇ ਸਮੁੱਚੇ ਵੋਟਰਾਂ ਤੇ ਲਾਈ ਗਈ ਆ। ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਉੱਥੋਂ ਦਾ ਵਿਕਾਸ ਰੋਕਿਆ ਜਾ ਰਿਹਾ। ਤੇ ਸਰਕਾਰ ਨੂੰ ਚਾਹੀਦਾ ਜਿਸ ਬੰਦੇ ਨੂੰ ਇੰਨੇ ਲੋਕਾਂ ਨੇ ਜਿਤਾ ਕੇ ਪਾਰਲੀਮੈਂਟ 'ਚ ਭੇਜ ਦਿੱਤਾ, ਉਹਨੂੰ ਰਿਹਾ ਕਰ ਦੇਣਾ ਚਾਹੀਦਾ। ਦੂਸਰੇ ਪਾਸੇ ਸਾਡੇ ਜਿੰਨੇ ਬੰਦੀ ਸਿੰਘ ਆ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭੌਰਾ, ਪ੍ਰੋਫੈਸਰ ਦਵਿੰਦਰਪਾਲ ਭੁੱਲਰ, ਜਿਨ੍ਹਾਂ ਨੇ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ ਤੇ ਅੱਜ ਉਹਨਾਂ ਨੂੰ ਵੀ ਰਿਹਾ ਨਹੀਂ ਕੀਤਾ ਜਾ ਰਿਹਾ। ਲੰਮੇ ਸਮੇਂ ਤੋਂ ਮੋਰਚੇ ਚੱਲ ਰਹੇ ਆ ਤੇ ਪਾਰਲੀਮੈਂਟ 'ਚ ਵੱਖ-ਵੱਖ ਪਾਰਲੀਮੈਂਟ ਮੈਂਬਰਾਂ ਨੇ ਆਵਾਜ਼ ਵੀ ਉਠਾਈ ਆ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀਗੀ, ਕਿਉਂਕਿ ਸਿੱਖਾਂ ਨਾਲ ਹਮੇਸ਼ਾ 1947 ਤੋਂ ਲੈ ਕੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਅੱਜ ਵੀ ਉਹ ਜਾਰੀ ਆ। ਫਿਰ ਇਹ ਕਹਿੰਦੇ ਵੱਖਰੇ ਰਾਜਾਂ ਦੀ ਗੱਲ ਕਰਦੇ ਆ, ਵੱਖਰੀ ਗੱਲ ਕਰਦੇ ਆ। ਜਦੋਂ ਤੁਸੀਂ ਸਾਡੇ ਨਾਲ ਹਮੇਸ਼ਾ ਹੀ ਧੱਕਾ ਕਰੋਗੇ ਕੌਮ ਨਾਲ, ਤਾਂ ਫਿਰ ਇਹਦੇ ਵਿੱਚ ਕੁਛ ਨਾ ਕੁਛ ਤਾਂ ਨਿਕਲਦਾ ਹੀ ਆ। ਇਸ ਕਰਕੇ ਅੱਜ ਉਸ ਨੂੰ ਲੈ ਕੇ ਅਸੀਂ ਇਹ ਮੰਗ ਪੱਤਰ ਦੇਣ ਜਾ ਰਹੇ ਹਾਂ ਸਾਰੇ ਪੰਜਾਬ 'ਚ, ਕਿਉਂਕਿ ਦੂਸਰੇ ਪਾਸੇ ਜਿਨ੍ਹਾਂ ਨੇ ਨਵੰਬਰ 1984 ਸਿੱਖਾਂ ਦਾ ਕਤਲੇਆਮ ਕੀਤਾ, ਉਹਨਾਂ ਨੂੰ ਟਿਕਟਾਂ ਨਵਾਜਿਆ ਗਿਆ, MP ਬਣ ਗਏ, MLA ਬਣ ਗਏ। ਅੱਜ ਵੀ ਕਿਸ਼ੋਰੀ ਲਾਲ ਵਰਗੇ ਜਿਨ੍ਹਾਂ ਨੇ ਇੱਕ ਜਿਹੜਾ ਦਾਤਰ ਨਾਲ ਸ਼ਰੇਆਮ ਸਿੱਖਾਂ ਨੂੰ ਵੱਢਿਆ ਗਿਆ, ਉਹ ਰਿਹਾ ਕੀਤੇ ਗਏ, ਉਹਨਾਂ ਨੂੰ ਪਰੋਲਾਂ ਵੀ ਦਿੱਤੀਆਂ ਗਈਆਂ। ਤੇ ਜੇ ਰਾਜੀਵ ਗਾਂਧੀ ਦੇ ਜਿਹੜੇ ਕਾਤਲ ਆ ਉਹਨਾਂ ਨੂੰ ਰਿਹਾ ਕੀਤਾ ਜਾ ਸਕਦਾ, ਤੇ ਸਿੱਖ ਨੌਜਵਾਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾ ਸਕਦਾ? ਭਾਈ Amritpal Singh ਨੇ ਐਡਾ ਵੱਡਾ ਕੋਈ ਗੁਨਾਹ ਵੀ ਨਹੀਂ ਕੀਤਾ ਗਾ ਜਿਹੜਾ ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇਸ ਨੂੰ ਲੈ ਕੇ ਜਿਹੜੇ ਅੱਜ ਸਮੁੱਚੀ ਪਾਰਟੀ ਵੱਲੋਂ ਇਹ ਮੰਗ ਪੱਤਰ ਦਿੱਤੇ ਜਾ ਰਹੇ। ਦੂਸਰੇ ਪਾਸੇ ਸੌਦਾ ਸਾਧ ਜੀ ਤੇ ਏਡੇ ਵੱਡੇ ਆਰੋਪ ਲੱਗੇ, ਜਿਹਨੂੰ ਉਮਰ ਕੈਦ ਹੋਈ, ਉਹਨੂੰ ਵਾਰ-ਵਾਰ ਪਰੋਲਾਂ ਦਿੱਤੀਆਂ ਜਾ ਰਹੀਆਂ ਔਰ ਇੱਕ ਵੋਟਾਂ ਦੀ ਖਾਤਰ ਸਿੱਖਾਂ ਨੂੰ ਚਿੜਾਉਣ ਵਾਸਤੇ ਉਹਨੂੰ ਰਿਹਾ ਕੀਤਾ ਜਾ ਰਿਹਾ ਵੱਖ-ਵੱਖ ਪਰੋਲਾਂ ਤੇ, ਪਰ ਸਿੱਖ ਨੌਜਵਾਨਾਂ ਅਜੇ ਤੱਕ ਕਿਸੇ ਨੂੰ ਪਰੋਲ ਨਹੀਂ ਦਿੱਤੀ ਗਈ।
ਮੁੱਲ ਮਿਲੂਗਾ ਮੰਗ ਪੱਤਰ ਦਾ ਜੀ?
ਹਾਂਜੀ,
ਮੁੱਲ ਮਿਲੂਗਾ ਮੰਗ ਪੱਤਰ ਦਾ, ਫਲ ਮਿਲੂਗਾ?
ਜ਼ਰੂਰ ਮਿਲੂਗਾ ਜੀ, ਜ਼ਰੂਰ, ਕਿਉਂ ਨਾ ਮਿਲੂਗਾ। ਸਾਰੇ ਪੰਜਾਬ ਦੇ ਵਿੱਚ ਬੱਚਾ ਬੱਚਾ Amritpal ਨੂੰ ਰਿਹਾ ਕਰਨਾ ਚਾਹੁੰਦਾ ਹੈ, ਕਿਉਂਕਿ ਉਹ ਨਿਰਦੋਸ਼ ਬੰਦਾ ਹੈ। ਉਹਦੇ ਤੇ NSA ਗਲਤ ਤਰੀਕੇ ਨਾਲ ਲਾਈ ਗਈ ਹੈ, ਉਹ NSA ਨੂੰ ਖਤਮ ਕੀਤਾ ਜਾਣਾ ਚਾਹੀਦਾ।
ਜੇ ਤੁਹਾਡਾ ਮੰਗ ਪੱਤਰ ਪੰਜਾਬ ਸਰਕਾਰ ਨੇ ਐਕਸੈਪਟ ਨਾ ਕੀਤਾ ਫੇਰ?
ਇਹ ਤਾਂ ਕਰਨਾ ਹੀ ਪੈਣਾ ਜੀ। ਦੇਖੋ, ਜਿੱਥੇ ਜਿਹੜੀਆਂ ਚੀਜ਼ਾਂ ਨੇ ਇਹ ਵਾਰ-ਵਾਰ ਹੁੰਦੀਆਂ ਨੇ, ਜਦੋਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਨੂੰ ਰਿਜੈਕਟ ਕੀਤਾ ਜਾਂਦਾ ਤੇ ਉਹ ਲੋਕਾਂ ਦੇ ਵਿੱਚ ਹੋਰ ਵੱਡੇ ਉਭਾਰ ਦੇ ਨਾਲ ਨਿਕਲ ਕੇ ਮੂਹਰੇ ਆਉਂਦੀਆਂ। ਇਹ ਇੱਕ ਮੰਗ ਪੱਤਰ ਰਿਜੈਕਟ ਕਰ ਦੇਣਗੇ, ਦੋ ਵਾਰੀ ਕਰ ਦੇਣਗੇ, ਉਦੋਂ ਬਾਅਦ ਚ ਫੇਰ ਵੋਟਾਂ ਆ ਜਾਣੀਆਂ, ਉੱਥੋਂ ਫਿਰ ਪੰਜਾਬ ਸਰਕਾਰ ਕੀ ਕਰ ਲੂਗੀ? ਜੇ ਇਹ ਮੰਗ ਪੱਤਰ ਅਸੈਪਟ ਨਾ ਕੀਤੇ ਜਾਣਗੇ ਤਾਂ ਲੋਕ ਆ ਜਿਹੜੇ ਉਹ ਸਾਰਾ ਕੁਝ ਜਾਣਦੇ ਆ, ਉਹ ਵੋਟਾਂ ਦੇ ਰਾਹੀਂ, ਮੰਗ ਦੇ ਰਾਹੀਂ ਸਾਰਾ ਕੁਝ ਲਿਆ ਕੇ ਮੂਹਰੇ ਰੱਖ ਦੇਣਗੇ। ਤੇ ਅੱਗੇ ਵੀ ਐਂ ਹੋਇਆ, ਜੇ ਮੈਂਬਰ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਏ, ਉਹ ਇਹੀ ਹੈ ਵੀ ਜਿਹੜੀਆਂ ਜਾਇਜ਼ ਮੰਗਾਂ ਨੇ, ਜਿਹੜਾ ਜਾਇਜ਼ ਤਰੀਕੇ ਦੇ ਨਾਲ ਹੋਣਾ ਚਾਹੀਦਾ, ਉਹਨਾਂ ਨੇ ਜਾਇਜ਼ ਤਰੀਕੇ ਦੇ ਨਾਲ ਨਹੀਂ ਕੀਤਾ ਤਾਂ 4 ਲੱਖ ਲੋਕਾਂ ਨੇ ਵੋਟ ਪਾ ਕੇ MP ਬਣਾ ਦਿੱਤਾ ਉਹਨਾਂ ਨੂੰ। ਤੇ ਜੇ ਇਹ ਚੀਜ਼ਾਂ ਨਾ ਅਸੈਪਟ ਕੀਤੀਆਂ ਜਾਣਗੀਆਂ ਤਾਂ ਲੋਕ ਅਗਲਾ ਮੁੱਖ ਮੰਤਰੀ ਵੀ Amritpal Singh ਨੂੰ ਬਣਾਉਣਗੇ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਇਹ ਆਮ ਲੋਕਾਂ ਦੀਆਂ ਭਾਵਨਾਵਾਂ ਨੇ, ਉਹਨਾਂ ਨੂੰ ਆਪਾਂ ਜਾਣ ਸਕਦੇ ਹੈਗੇ।
NSA ਵਾਰ-ਵਾਰ ਕਿਉਂ ਲਗਾਇਆ ਜਾ ਰਿਹਾ?
ਇਹ ਤਰਾਸਦੀ ਹੈ ਜੀ। ਪਹਿਲੀ ਵਾਰ NSA ਲਾ ਲਈ, ਦੂਜੀ ਵਾਰ ਜੇਲ੍ਹ ਦੇ ਵਿੱਚ ਅੰਦਰ ਬੈਠਾ ਹੋਇਆ ਨੇ, ਉਹਨਾਂ ਨੇ ਇਹੋ ਜਿਹਾ ਕਿਹੜਾ ਕੰਮ ਕਰ ਦਿੱਤਾ ਜਿਹੜਾ ਦੇਸ਼ ਨੂੰ ਖਤਰਾ ਬਣ ਗਿਆ ਜੀ? ਦੁਬਾਰਾ ਫਿਰ NSA ਲਾ ਦਿੱਤੀ। ਉਹ ਦੂਜੀ ਵਾਰ NSA ਲੱਗਣ ਦੇ ਬਾਵਜੂਦ ਜਿਹੜਾ ਆਪਣਾ ਪਬਲਿਕ ਆ, ਲੋਕਤੰਤਰ ਆ, ਉਹਨਾਂ ਨੂੰ ਆਪਣਾ ਹੱਕ ਜਤਾ ਕੇ ਮੈਂਬਰ ਪਾਰਲੀਮੈਂਟ ਬਣਾਇਆ ਜੀ। ਉਹ ਜਦੋਂ ਇਹਨਾਂ ਨੇ ਦੇਖਿਆ ਵੀ ਹੁਣ ਮੈਂਬਰ ਪਾਰਲੀਮੈਂਟ ਬਣ ਗਿਆ, ਤੀਜੀ ਵਾਰੀ ਫੇਰ ਨਜਾਇਜ਼ ਲਾ ਦਿੱਤੀ। ਨੌ ਸਿੰਘ ਜਿਹੜੇ ਆ ਉਹ ਪੰਜਾਬ ਦੀਆਂ ਜੇਲ੍ਹਾਂ 'ਚ ਆ ਗਏ ਤੇ ਇਕੱਲੇ ਨੂੰ ਫਿਰ ਬੰਦ ਕਰ ਲਿਆ ਜੀ। ਇਹ ਤੇ ਇੱਕ ਇਸ ਤਰ੍ਹਾਂ ਲੱਗਦਾ ਜਿਵੇਂ ਉਹਨਾਂ ਨਾਲ ਕੋਈ ਪਰਸਨਲ ਰੰਜਿਸ਼ ਕੱਢ ਰਹੇ ਨੇ ਜੀ।
ਜੋ ਭਾਈ ਸਾਹਿਬ ਭਾਈ Amritpal Singh MP Khaduਰ ਸਾਹਿਬ, ਜਿਨ੍ਹਾਂ ਨੂੰ ਵਾਰ-ਵਾਰ ਜੇਲ੍ਹ ਵਿੱਚ ਰੱਖਿਆ ਜਾ ਰਿਹਾ, ਪਰ ਕਿਉਂ ਰੱਖਿਆ ਜਾ ਰਿਹਾ ਇਸ ਦਾ ਕਾਰਨ ਹਲੇ ਤੱਕ ਕਿਸੇ ਨੂੰ ਨਹੀਂ ਪਤਾ ਲੱਗਿਆ, ਕਿਉਂਕਿ ਉਹਨਾਂ ਦਾ ਕੋਈ ਐਡਾ ਵੱਡਾ ਦੋਸ਼ ਨਹੀਂ ਹੈ। ਉਹ ਪੰਜਾਬ ਨੂੰ ਨਸ਼ਾ ਮੁਕਤ ਕਰ ਰਹੇ ਸੀ, ਜੋ ਅੱਜ ਪੰਜਾਬ ਸਰਕਾਰ ਮੁਹਿੰਮ ਚਲਾ ਰਹੀ ਹੈ, ਅਸੀਂ ਉਹਦੀ ਵੀ ਹਮਾਇਤ ਕਰਦੇ ਹਾਂ ਵੀ ਚੰਗੀ ਗੱਲ ਆ, ਪਰ ਮੈਨੂੰ ਲੱਗਦਾ ਵੀ ਇਹ ਸਭ ਕੁਝ ਕਰਨ ਦੀ ਲੋੜ ਨਹੀਂ ਪੈਣੀ। ਜੇਕਰ ਭਾਈ Amritpal Singh ਨੂੰ ਰਿਹਾ ਕਰ ਦਿੱਤਾ ਜਾਵੇ ਤੇ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਇੱਕ ਸਾਲ ਦੇ ਵਿੱਚ ਸਾਰੇ ਦਾ ਸਾਰਾ ਪੰਜਾਬ ਨਸ਼ਾ ਮੁਕਤ ਹੋ ਜਾਊਗਾ ਤੇ ਜਿੰਨੀਆਂ ਵੀ ਚੋਰੀਆਂ ਹੁੰਦੀਆਂ ਪੰਜਾਬ 'ਚ, ਸਾਡਾ ਵਪਾਰੀ ਵਰਗ ਪਰੇਸ਼ਾਨ ਆ ਚੋਰੀਆਂ ਤੋਂ, ਡਾਕਿਆਂ ਤੋਂ, ਰਾਹਾਂ ਵਿੱਚੋਂ ਜਿਹੜਾ ਮਨੁੱਖੀ ਆ ਉਹ ਚਿੰਤਕ ਆ ਕਿ ਪਤਾ ਨਹੀਂ ਅਸੀਂ ਘਰ ਪਹੁੰਚਾਂਗੇ ਨਹੀਂ ਪਹੁੰਚਾਂਗੇ। ਪਰ ਜੇ ਭਾਈ ਅੰਮ੍ਰਿਤਪਾਲ ਪੰਜਾਬ ਦੀ ਵਾਗਡੋਰ ਸੰਭਾਲਦੇ ਆ, ਦੁਬਾਰਾ ਆ ਕੇ ਉਹ ਆਪਣਾ ਪ੍ਰਚਾਰ ਸ਼ੁਰੂ ਕਰਦੇ ਆ ਤੇ ਸਾਡੇ ਨੌਜਵਾਨ ਜਿਹੜੇ ਨਸ਼ੇ ਤੋਂ ਬਚ ਸਕਦੇ ਨੇ। ਸਾਡੀਆਂ ਜਿਹੜੀਆਂ ਮਾਵਾਂ ਅੱਜ ਵੈਣ ਪਾਉਂਦੀਆਂ ਨੇ, ਆਪਾਂ ਦੇਖਦੇ ਹਾਂ ਹਰੇਕ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਵਿੱਚ ਇੰਨਾ ਕੁ ਬੁਰਾ ਹਾਲ ਹੈ। ਇੱਧਰ ਫਾਜ਼ਿਲਕਾ ਏਰੀਆ 'ਚ, ਬਾਰਡਰ ਏਰੀਆ ਤੇ ਮਾਵਾਂ ਜਿਹੜੀਆਂ ਵੈਣ ਪਾਉਂਦੀਆਂ ਸੁਣੀਆਂ ਨਹੀਂ ਜਾ ਸਕਦੀਆਂ, ਕੂਕਾਂ ਸੁਣੀਆਂ ਨਹੀਂ ਜਾ ਸਕਦੀਆਂ। ਉਹ ਕਿਹਨੇ ਸੁਣੀਆਂ ਸੀ? ਭਾਈ Amritpal Singh ਨੇ। ਤੇ ਇਹਨਾਂ ਮਾਵਾਂ ਲਈ, ਇਹਨਾਂ ਪਰਿਵਾਰਾਂ ਲਈ ਉਹਨੇ ਦਿਨ ਰਾਤ ਇੱਕ ਕਰਕੇ ਪ੍ਰਚਾਰ ਕੀਤਾ ਸੀ। ਤੇ ਅੱਜ ਵੀ ਦੇਖੋ ਖਡੂਰ ਸਾਹਿਬ 4 ਲੱਖ ਵੋਟ ਪਈ ਆ ਤੇ 4 ਲੱਖ ਵੋਟ ਦੇ ਨਾਲ ਉਹ ਜਿੱਤੇ ਨੇ। ਉਹਨਾਂ ਮਾਵਾਂ ਦੀਆਂ ਦੁਆਵਾਂ ਨੂੰ, ਉਹਨਾਂ ਦੀਆਂ ਕੂਕਾਂ ਸੀ ਜਿਨ੍ਹਾਂ ਨੂੰ ਕੁਝ ਰਾਹਤ ਮਿਲੀ ਸੀਗੀ ਭਾਈ Amritpal Singh ਦੇ ਆਉਣ ਦੇ ਨਾਲ। ਤੇ ਸਾਡੇ ਇਲਾਕੇ ਦੇ ਵੀ ਕੁਝ ਵੀਰ ਆ, ਅੱਜ ਵੀ ਸਾਡੇ ਨਾਲ ਨੇ, ਭਾਈ ਅਵਤਾਰ ਸਿੰਘ ਜੀ, ਜਿਨ੍ਹਾਂ ਦਾ ਜੀਵਨ ਖਰਾਬ ਹੋ ਚੁੱਕਿਆ ਸੀ, ਪਰ ਇਹ ਅੰਮ੍ਰਿਤਪਾਲ ਦੀ ਦੇਣ ਆ ਜੀ। ਇਹ ਸਾਹਮਣੇ ਦੇਖੋ ਮਾੜਾ ਇੱਧਰ ਆ ਖੜੇ ਨੇ, ਇਹ ਭਾਈ Amritpal Singh ਦੀ ਦੇਣ ਆ। ਤੇ ਅਸੀਂ ਵਾਅਦਾ ਕਰਦੇ ਹਾਂ ਭਾਈ Amritpal Singh ਨੂੰ ਰਿਹਾ ਕੀਤਾ ਜਾਵੇ। ਇੱਕ ਸਾਲ ਦੇ ਵਿੱਚ ਟੋਟਲ ਸਾਰੇ ਦਾ ਸਾਰਾ ਪੰਜਾਬ ਨਸ਼ਾ ਮੁਕਤ ਹੋ ਜਾਊਗਾ। ਜਿੰਨੀਆਂ ਵੀ ਲੜਾਈਆਂ ਝਗੜੇ ਫਸਾਦ ਹੋ ਰਹੇ ਨੇ, ਇੱਕ ਵੀ ਨਹੀਂ ਹੋਊਗਾ, ਸ਼ਾਂਤੀਪੂਰਵਕ ਹੋਊਗਾ ਪੰਜਾਬ। ਪਹਿਲਾਂ ਵੀ ਸ਼ਾਂਤੀਪੂਰਵਕ ਸੀਗਾ, ਆਪਦੀ ਵਧੀਆ ਉਹ ਲਹਿਰ ਚਲਾ ਰਹੇ ਸੀ। ਇਸ ਕਰਕੇ ਸਾਡੀ ਇਹੀ ਮੰਗ ਆ ਕਿ ਉਹਨਾਂ ਦੇ NSA ਖਤਮ ਕੀਤੀ ਜਾਵੇ। ਜਿਹੜੇ ਸਾਡੇ ਬੰਦੀ ਸਿੰਘ ਆ, 30-30, 40-40 ਸਾਲਾਂ ਤੋਂ ਜਿਨ੍ਹਾਂ ਨੂੰ ਮਨੁੱਖੀ ਉਹਨਾਂ ਦੇ ਅਧਿਕਾਰ ਜਿਹੜੇ ਖਤਮ ਕਰਕੇ ਧੱਕੇਸ਼ਾਹੀ ਦੇ ਨਾਲ ਜੇਲ੍ਹਾਂ ਵਿੱਚ ਡੱਕਿਆ ਹੋਇਆ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਸਿੱਖ ਵੀ ਇਸ ਦੇਸ਼ ਦੇ ਵਾਸੀ ਆ। ਜੇ ਇਸ ਦੇਸ਼ ਦੇ ਵਾਸੀ ਸਮਝਦੀਆਂ ਨੇ ਸਰਕਾਰਾਂ, ਵਸਨੀਕ ਸਮਝਦੇ ਤੇ ਉਹਨਾਂ ਦੇ ਹੱਕ ਉਹਨਾਂ ਨੂੰ ਮਿਲਣੇ ਚਾਹੀਦੇ ਨੇ, ਕਿਉਂਕਿ ਅੱਜ ਪੰਜਾਬ ਦਾ ਬੱਚਾ ਬੱਚਾ, ਹਰੇਕ ਮਾਂ ਅੰਮ੍ਰਿਤਪਾਲ ਨੂੰ ਬਾਹਰ ਲਿਆਉਣਾ ਚਾਹੁੰਦੀ ਆ, ਕਿਉਂਕਿ ਉਹਨਾਂ ਦੇ ਵਿੱਚ ਉਹਨਾਂ ਦੇ ਬੱਚਿਆਂ ਦਾ ਭਵਿੱਖ ਆ।
ਉਹਨਾਂ ਦੀ ਜ਼ਿੰਦਗੀ ਆ, ਉਹਨਾਂ ਦਾ ਆਉਣ ਵਾਲਾ ਜਿਹੜਾ ਸਮਾਂ ਉਹ ਸੋਹਣਾ ਆ। ਇਸ ਕਰਕੇ ਹਰੇਕ ਪੰਜਾਬ ਦਾ ਵਾਸੀ ਚਾਹੁੰਦਾ ਕਿ Amritpal Singh ਬਾਹਰ ਆਵੇ ਤੇ ਆਪਣੀ ਮੁਹਿੰਮ ਨੂੰ ਚਲਾਵੇ ਤੇ ਪੰਜਾਬ ਨੂੰ ਨਸ਼ਾ ਮੁਕਤ ਕਰੇ।
ਤਾਂ ਸੁਣਿਆ ਤੁਸੀਂ, ਅੱਜ ਜਿਹੜੀ ਪੂਰੀ ਟੀਮ ਹੈ ਇੱਥੇ ਪਹੁੰਚੀ ਹੈ, ਤਾਂ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਹੈ, ਉਹਨਾਂ ਵੱਲੋਂ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਡੀਸੀ ਰਾਹੀਂ ਮੁੱਖ ਮੰਤਰੀ ਪੰਜਾਬ ਤੱਕ, ਸਰਕਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਵੇ। ਇਹਨਾਂ ਦਾ ਇਹੀ ਕਹਿਣਾ ਹੈ ਕਿ ਜੇਕਰ ਰਿਹਾ ਨਹੀਂ ਕੀਤਾ ਜਾਂਦਾ, ਸਾਡੀ ਮੰਗ ਨਾ ਮੰਨੀ ਗਈ, ਤਾਂ ਆਉਣ ਵਾਲੇ ਸਮੇਂ ਦੇ ਜਿਸ ਤਰੀਕੇ ਦੇ ਆਧਾਰ ਤੇ ਲੋਕਾਂ ਨੇ ਉਸ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਤੇ ਆਉਣ ਵਾਲੇ ਸਮੇਂ ਤੇ ਉਹੀ ਲੋਕ ਉਸ ਨੂੰ ਮੁੱਖ ਮੰਤਰੀ ਬਣਾਉਣਗੇ। ਤਾਂ ਦੇਖਦੇ ਹਾਂ ਇਹਨਾਂ ਦੀ ਜਿਹੜੀ ਮੰਗ ਹੈ, ਇਹਨਾਂ ਦਾ ਜਿਹੜਾ ਮੰਗ ਪੱਤਰ ਹੈ ਉਹ ਪੰਜਾਬ ਸਰਕਾਰ ਵੱਲੋਂ ਐਕਸੈਪਟ ਕੀਤਾ ਜਾਂਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਂਦਾ ਜਾਂ ਲਗਾਤਾਰ ਇਸੇ ਤਰੀਕੇ ਦੇ ਨਾਲ ਹੀ ਧਾਰਾਵਾਂ ਉੱਤੇ ਜਾਰੀ ਰਹਿਣਗੀਆਂ। Gurjeet Singh Ramana, D5 channel Punjabi.
ਹਾਂਜੀ, ਹੁਣ ਜੋ Amritpal Singh ਵਾਸਤੇ ਜਿਹੜੇ ਸਾਡੇ ਪੰਜਾਬ ਦੇ ਲੋਕ ਤੇ ਸਿੱਖ ਜਥੇਬੰਦੀਆਂ ਤੇ ਜੇ ਕੋਈ ਸਾਡੀਆਂ ਮਾਤਾ ਬਜ਼ੁਰਗ ਬਹੁਤ ਲੰਬੇ ਸਾਲਾਂ ਤੋਂ, ਜੇ ਗੱਲ ਕਰੀਏ ਜਦੋਂ ਦੀ NSA ਲੱਗੀ ਆ Amritpal Singh ਤੇ, ਜੇ ਗੱਲ ਕਰੀਏ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਹ ਮੋਰਚੇ ਰੱਖੇ ਗਏ ਆ, ਬਹੁਤ ਲੰਬੇ ਸਮੇਂ ਤੋਂ 2 ਸਾਲ ਹੋ ਗਏ ਬੈਠਿਆਂ ਨੂੰ ਇਹ ਮੋਰਚਿਆਂ ਤੇ, ਪਰ ਇਹ ਪੰਜਾਬ ਸਰਕਾਰ ਕੋਈ ਵੀ ਕਿਸੇ ਵੀ ਤਰ੍ਹਾਂ ਆਪਣੇ ਬੰਨਿਓ ਇਹ ਨਹੀਂ ਸੁਣ ਰਹੀ ਕੋਈ ਵੀ ਗੱਲਬਾਤ। ਜੇ ਗੱਲ ਕਰੀਏ ਹੁਣ ਸਾਡੇ ਬੰਦੀ ਸਿੰਘ ਜਿਹੜੇ ਕਿ ਅੱਧੇ ਕੁ ਬੇਕਸੂਰ ਆ, ਤੇ ਜਿਵੇਂ Amritpal Singh ਤੇ NSA ਲਾ ਕੇ ਤੇ ਇਹਨਾਂ ਨੇ ਜੇਲ੍ਹ ਦੇ ਵਿੱਚ ਰੱਖਿਆ ਹੋਇਆ। ਤੇ ਜਿਵੇਂ ਗੱਲ ਕਰੀਏ ਹੁਣ ਜਗਤਾਰ ਸਿੰਘ ਹਵਾਰਾ, ਉਹ ਵੀ ਜਲਦ ਬਹੁਤ ਬਾਹਰ ਆ ਰਹੇ ਆ, ਤੇ ਜਿਹੜਾ ਰਾਜੋਆਣਾ ਭਾਈ ਬਲਵੰਤ ਸਿੰਘ, ਉਹ ਵੀ ਬਹੁਤ ਛੇਤੀ ਆ ਰਹੇ ਆ ਬਾਹਰ। ਤੇ ਪਰ ਵੱਡੀ ਖੁਸ਼ੀ ਹੁਣ ਇਹ ਆ ਸਾਡੇ ਸਿੱਖ ਜਥੇਬੰਦੀਆਂ ਵਾਸਤੇ ਜਿਹੜੇ ਕਿ ਕਹਿੰਦੇ ਸੀ ਅੰਮ੍ਰਿਤਪਾਲ ਕਦੋਂ ਬਾਹਰ ਆਊਗਾ, ਤਾਂ ਬਹੁਤ ਜਲਦ ਬਾਹਰ ਆਉਣ ਜਾ ਰਿਹਾ ਵੀ। ਤੇ ਜਿਹਦੇ ਵਿੱਚ ਪੰਜਾਬ ਦੇ ਵਿੱਚ ਇੱਕ ਲਹਿਰ ਬਣੀ ਹੋਈ ਆ, 2027 ਦੇ ਵਿੱਚ Amritpal Singh ਦੀ ਪਾਰਟੀ ਬਣਨ ਜਾ ਰਹੀ ਆ। ਤੇ ਆਪਣਾ ਫਿਰ ਤੋਂ ਆਪਾਂ ਅਪੀਲ ਕਰ ਦਈਏ ਪੰਜਾਬ ਦੇ ਪ੍ਰਤੀ, ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।